Good morning students, class 6th, subject Punjabi. ਬੇਟਾ, ਅੱਜ ਆਪਾਂ ਫਿਫਥ ਚੈਪਟਰ ਕਰਨਾ ਹੈ, ਪ੍ਦੂਸ਼ਣ ਦਾ ਸਾਮਰਾਜ, ਜਿਸ ਵਿੱਚ ਪ੍ਰਦੂਸ਼ਣ ਬਾਰੇ ਦੱਸਿਆ ਗਿਆ ਹੈ ਕਿ ਪ੍ਰਦੂਸ਼ਣ ਕੀ ਹੁੰਦਾ ਹੈ, ਕਿਵੇਂ ਪੈਦਾ ਹੁੰਦਾ ਹੈ। ਇਸ ਵਿੱਚ ਨਵੇਂ ਸ਼ਬਦ ਹਨ loud speaker, radio, television, oxygen, carbon dioxide। ਸਧਾਰਨ ਸ਼ਬਦਾਂ ਵਿੱਚ ਜਾਂ ਆਮ ਭਾਸ਼ਾ ਵਿੱਚ ਆਲੇ ਦੁਆਲੇ ਤੋਂ ਭਾਵ ਸਾਡੇ ਆਪਣੇ ਨੇੜੇ ਦੇ ਵਾਤਾਵਰਨ ਨਾਲ ਹੈ, ਆਪਣੇ ਰੁੱਖ, ਆਪਣੇ ਜੀਵ ਜੰਤੂਆਂ ਨਾਲ ਹੈ। ਆਲਾ ਦੁਆਲਾ ਕੀ ਹੁੰਦਾ ਹੈ? ਆਪਣਾ ਵਾਤਾਵਰਨ, ਆਪਣੇ ਰੁੱਖ, ਆਪਣੇ ਜੀਵ ਜੰਤੂ। ਅਤੇ ਇਸ ਤਰ੍ਹਾਂ ਇਹ ਸਾਰੇ ਰਹਿਣ ਸਹਿਣ, ਆਚਾਰ ਵਿਚਾਰ, ਵਰਤੋਂ ਵਿਵਹਾਰ ਆਪਣੇ ਜਲਵਾਯੂ ਅਤੇ ਤਾਪਮਾਨ ਨਾਲ ਸੰਬੰਧਿਤ ਹੋ ਜਾਂਦਾ ਹੈ। ਇਹ ਸਭ ਸਾਨੂੰ ਹੀ ਅੰਤ ਵਿੱਚ ਪ੍ਰਭਾਵਿਤ ਕਰਦੇ ਹਨ। ਜੇ ਸਾਡਾ ਵਾਤਾਵਰਨ ਕਿਸੇ ਗੰਦਗੀ ਕਾਰਨ ਸਾਡੇ ਸਮੁੱਚੇ ਜੀਵ ਜਗਤ, ਬਨਸਪਤੀ ਆਦਿ 'ਤੇ ਕੋਈ ਭੈੜਾ ਪ੍ਰਭਾਵ ਪਾਵੇ ਤਾਂ ਇਸ ਨੂੰ ਅਸੀਂ ਪ੍ਰਦੂਸ਼ਿਤ ਵਾਤਾਵਰਨ ਦਾ ਨਾਮ ਦੇਵਾਂਗੇ। ਜਦ ਅਸੀਂ ਵਾਤਾਵਰਨ ਪ੍ਰਦੂਸ਼ਿਤ ਹੋ ਜਾਂਦਾ ਹੈ ਤਾਂ ਉਸਨੂੰ ਪ੍ਰਦੂਸ਼ਿਤ ਆਖਦੇ ਹਨ। ਜਦੋਂ ਸਾਡਾ ਇਨਵਾਇਰਮੈਂਟ, ਸਾਡਾ ਵਾਤਾਵਰਨ ਪ੍ਰਦੂਸ਼ਿਤ ਹੁੰਦਾ ਹੈ ਤਾਂ ਉਸਨੂੰ ਪ੍ਰਦੂਸ਼ਣ ਆਖਦੇ ਹਨ। ਆਮ ਤੌਰ 'ਤੇ ਤਿੰਨ ਤਰ੍ਹਾਂ ਦਾ ਪ੍ਰਦੂਸ਼ਣ ਹੁੰਦਾ ਹੈ: ਵਾਯੂ ਪ੍ਰਦੂਸ਼ਣ, ਧੁਨੀ ਪ੍ਰਦੂਸ਼ਣ, ਜਲ ਪ੍ਰਦੂਸ਼ਣ। ਵਾਯੂ ਪ੍ਰਦੂਸ਼ਣ ਕਿਹੜਾ ਹੁੰਦਾ ਹੈ? ਹਵਾ ਦਾ। ਵਾਯੂ ਪ੍ਰਦੂਸ਼ਣ ਬਦਬੂਦਾਰ ਹੋ ਜਾਣਾ ਹੈ, ਹਵਾ ਦਾ ਬਦਬੂਦਾਰ ਹੋ ਜਾਣਾ ਹੈ, ਹਵਾ ਵਿੱਚ ਬਦਬੂ ਫੈਲ ਜਾਣਾ। ਅਜਿਹੀ ਬਦਬੂ ਨੂੰ ਅਸੀਂ ਆਪਣੇ ਸਾਹ ਰਾਹੀਂ ਆਪਣੇ ਨੱਕ ਅਤੇ ਮੂੰਹ ਦੁਆਰਾ ਅੰਦਰ ਨਹੀਂ ਖਿੱਚ ਸਕਦੇ, ਕਿਉਂਕਿ ਅਜਿਹੀ ਹਵਾ ਵਿੱਚ ਬਦਬੂ ਹੁੰਦੀ ਹੈ। ਜੇ ਅਸੀਂ ਕੁਦਰਤੀ ਹਵਾ ਵੀ ਨਹੀਂ ਲਵਾਂਗੇ ਤਾਂ ਜ਼ਿਆਦਾ ਸਮੇਂ ਤੱਕ ਜੀਵਤ ਨਹੀਂ ਰਹਿ ਸਕਾਂਗੇ। ਅਜਿਹੀ ਹਾਲਤ ਵਿੱਚ ਜੇ ਅਸੀਂ ਆਲੇ ਦੁਆਲੇ ਦੇ ਜਾਂ ਰਹਿਣ ਸਹਿਣ ਦੇ ਵਾਤਾਵਰਨ ਵਿੱਚ ਫੈਲੀ ਗੰਦੀ ਹਵਾ ਨੂੰ ਆਪਣੇ ਅੰਦਰ ਖਿੱਚਦੇ ਹਾਂ ਤਾਂ ਨਿਸ਼ਚਿਤ ਰੂਪ ਵਿੱਚ ਸਾਨੂੰ ਆਪਣੇ ਬਿਮਾਰ ਹੋਣ ਦਾ ਖਤਰਾ ਪੈਦਾ ਹੋ ਜਾਂਦਾ ਹੈ। ਇਸ ਦਾ ਮਤਲਬ ਕੀ ਹੈ ਬੱਚਾ? ਜੇ ਅਸੀਂ ਗੰਦੀ ਹਵਾ ਵਿੱਚ, ਗੰਦੇ ਵਾਤਾਵਰਨ ਦੇ ਵਿੱਚ, ਪ੍ਰਦੂਸ਼ਿਤ ਵਾਤਾਵਰਨ ਦੇ ਵਿੱਚ ਸਾਹ ਲੈਂਦੇ ਹਾਂ ਤਾਂ ਅਸੀਂ ਬਿਮਾਰ ਹੋ ਜਾਵਾਂਗੇ। ਇਹ ਬਦਬੂ ਦਾ ਅਸਰ ਕਹਿੰਦਾ ਕੇਵਲ ਸਾਡੇ 'ਤੇ ਹੀ ਨਹੀਂ, ਜੀਵ ਜੰਤੂਆਂ 'ਤੇ ਵੀ ਪੈਂਦਾ ਹੈ, ਫਲ ਫੁੱਲ ਪੌਦਿਆਂ 'ਤੇ ਵੀ ਪੈਂਦਾ ਹੈ। ਜੇ ਅਸੀਂ ਸਾਰੇ ਪਾਲਤੂ ਅਤੇ ਸਾਡੇ ਆਸ-ਪਾਸ ਦੇ ਜੀਵ ਜੰਤੂ ਇਸ ਬਦਬੂ ਵਾਲੀ ਹਵਾ ਦੀ ਵਰਤੋਂ ਨਹੀਂ ਕਰਦੇ ਤਾਂ ਵੀ ਜਾਨ ਦਾ ਖਤਰਾ ਬਣਿਆ ਰਹਿੰਦਾ ਹੈ। ਅਸੀਂ ਆਪਣੇ ਵਾਤਾਵਰਨ ਵਿੱਚੋਂ ਸਾਹ ਨਾ ਲਈਏ ਤਾਂ ਇਹ ਵੀ ਜ਼ਿਆਦਾ ਸਮੇਂ ਤੱਕ ਸੰਭਵ ਨਹੀਂ ਹੈ। ਇਹ ਕਿਰਿਆ ਤਾਂ ਇੱਕ ਸੁਭਾਵਿਕ ਪ੍ਰਕਿਰਿਆ ਹੈ। ਵਾਤਾਵਰਨ ਵਿੱਚ ਫੈਲੀ ਬਦਬੂ ਦਾ ਕਾਰਨ ਜਦ ਅਸੀਂ ਪਤਾ ਲਗਾਉਂਦੇ ਹਾਂ ਤਾਂ ਪਤਾ ਚੱਲ ਜਾਂਦਾ ਹੈ ਕਿ ਸਾਡੇ ਆਸ-ਪਾਸ ਜਾਂ ਕੁਝ ਦੂਰ ਗੰਦਗੀ ਪਈ ਹੋਣ ਕਾਰਨ ਜਾਂ ਇਹ ਕਾਰਖਾਨਿਆਂ ਜਾਂ ਫੈਕਟਰੀਆਂ ਦੇ ਧੂੰਏਂ ਜਾਂ ਉਹਨਾਂ ਵਿੱਚੋਂ ਨਿਕਲੀ ਗੰਦਗੀ, ਜ਼ਹਿਰੀਲੀ ਗੈਸ ਰਾਹੀਂ ਸਾਡੇ ਆਸ-ਪਾਸ ਦੀ ਹਵਾ ਗੰਦੀ ਹੁੰਦੀ ਹੈ ਜਾਂ ਪ੍ਰਦੂਸ਼ਿਤ ਹੁੰਦੀ ਹੈ। ਇਹ ਬੇਟਾ ਹਵਾ ਕਿਵੇਂ ਗੰਦੀ ਹੁੰਦੀ ਹੈ? ਜਦੋਂ ਫੈਕਟਰੀਆਂ ਵਿੱਚੋਂ ਨਿਕਲਣ ਵਾਲਾ ਧੂੰਆਂ ਜਾਂ ਜ਼ਹਿਰੀਲੀ ਗੈਸ ਰਾਹੀਂ। ਜਦ ਅਸੀਂ ਆਪਣੇ ਆਸ-ਪਾਸ ਗੰਦਗੀ ਨਹੀਂ ਹੁੰਦੀ ਤਾਂ ਹਵਾ ਵਿੱਚ ਗੰਦੀ ਜ਼ਹਿਰੀਲੀ ਗੈਸ ਨਹੀਂ ਹੁੰਦੀ ਤਾਂ ਹਵਾ ਸ਼ੁੱਧ ਰਹਿੰਦੀ ਹੈ, ਜਿਹੜੀ ਸਾਡੇ ਸਾਰਿਆਂ ਲਈ ਸਿਹਤ ਲਈ ਲਾਹੇਵੰਦ ਹੁੰਦੀ ਹੈ। ਸਾਡੇ ਫੇਫੜਿਆਂ ਨੂੰ ਸ਼ੁੱਧ ਹਵਾ ਮਿਲਣ ਕਰਕੇ ਫੇਫੜੇ ਤੰਦਰੁਸਤ ਰਹਿੰਦੇ ਹਨ।
ਅਤੇ ਆਪਣਾ ਕੰਮ ਠੀਕ ਢੰਗ ਨਾਲ ਕਰਦੇ ਹਨ। ਇਸ ਲਈ ਸਾਡੀ ਸਿਹਤ ਲਈ ਸ਼ੁੱਧ ਹਵਾ ਬਹੁਤ ਜ਼ਰੂਰੀ ਹੈ। ਅਸੀਂ ਕੀ ਜਾਣਦੇ ਹਾਂ, ਰੁੱਖ ਖੇੜੇ ਪੌਦੇ ਹੈ, ਰਾਤ ਨੂੰ ਕਾਰਬਨ ਡਾਈਆਕਸਾਈਡ ਛੱਡਦੇ ਹਨ ਅਤੇ ਦਿਨੇ ਆਕਸੀਜਨ ਛੱਡਦੇ ਹਨ। ਇਸ ਲਈ ਸਵੇਰੇ ਖੁੱਲ੍ਹੇ ਵਾਤਾਵਰਨ ਵਿੱਚ ਸੈਰ ਕਰਨਾ, ਬਾਗ ਬਗੀਚਿਆਂ ਵਿੱਚ ਰੁੱਖਾਂ ਹੇਠ ਘੁੰਮਣਾ, ਲੰਮੇ ਲੰਮੇ ਸਾਹ ਲੈਣਾ ਸਿਹਤ ਲਈ ਲਾਭਕਾਰੀ ਹੁੰਦਾ ਹੈ। ਇਹ ਵੀ ਦੇਖਣ ਵਿੱਚ ਆਇਆ ਹੈ, ਸ਼ਹਿਰ ਦੇ ਲੋਕ ਭੀੜ ਵਾਲੇ ਵਾਤਾਵਰਨ ਵਿੱਚ ਦਮ ਘੋਟੂ ਕਮਰਿਆਂ ਵਿੱਚ ਰਹਿੰਦੇ ਹਨ। ਇਸ ਨਾਲੋਂ ਪਿੰਡਾਂ ਦੇ ਲੋਕ ਖੁੱਲ੍ਹੇ ਵਾਤਾਵਰਨ ਵਿੱਚ ਅਤੇ ਸ਼ੁੱਧ ਅਤੇ ਸਾਫ਼ ਹਵਾ ਵਿੱਚ ਰਹਿਣ ਵਾਲੇ ਲੋਕ ਜ਼ਿਆਦਾ ਤੰਦਰੁਸਤ ਹੁੰਦੇ ਹਨ। ਇਸ ਦੇ ਨਾਲ ਅਸੀਂ ਕਹਿੰਦੇ ਇਹ ਵੀ ਦੇਖਦੇ ਹਾਂ ਕਿ ਸ਼ਹਿਰਾਂ ਵਿੱਚ ਮੋਟਰ ਕਾਰਾਂ, ਟਰੱਕਾਂ, ਸਕੂਟਰਾਂ ਦਾ ਧੂੰਆਂ ਵੀ ਵਾਯੂਮੰਡਲ ਨੂੰ ਗੰਧਲਾ ਕਰ ਦਿੰਦਾ ਹੈ। ਇਹ ਧੂੰਆਂ ਵੀ ਸਿਹਤ ਲਈ ਹਾਨੀਕਾਰਕ ਹੁੰਦਾ ਹੈ। ਤੰਬਾਕੂ ਅਤੇ ਸਿਗਰਟ ਪੀਣਾ ਤਾਂ ਸਿਹਤ ਲਈ ਜ਼ਹਿਰ ਹੈ। ਇਸ ਲਈ ਹਵਾ ਨੂੰ ਗੰਧਲਾ ਹੋਣ ਤੋਂ ਬਚਾਉਣ ਲਈ ਸਾਨੂੰ ਆਪਣੇ ਆਲੇ ਦੁਆਲੇ ਦੀ ਸਫਾਈ ਦਾ ਵਿਸ਼ੇਸ਼ ਧਿਆਨ ਰੱਖਣਾ ਚਾਹੀਦਾ ਹੈ। ਇਸ ਲਈ ਫੈਕਟਰੀਆਂ ਅਤੇ ਕਾਰਖਾਨਿਆਂ ਨੂੰ ਆਬਾਦੀ ਤੋਂ ਦੂਰ ਸਥਾਪਿਤ ਕੀਤਾ ਜਾਣਾ ਚਾਹੀਦਾ ਹੈ। ਇਹਨਾਂ ਦੀਆਂ।